ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਜਿੰਦਾਬਾਦ! ਐਮਐਲਏ ਗਿਆਸਪੁਰਾ ਜਿੰਦਾਬਾਦ! ਇੰਜੀਨੀਅਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਦੋਰਾਹਾ ਵਿਖੇ ਕਾਂਗਰਸ ਨੂੰ ਵਾਰਡ ਨੰਬਰ ਇੱਕ 'ਚ ਲੱਗਿਆ ਵੱਡਾ ਝਟਕਾ। ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਰੋਸ਼ੀ ਸਾਥੀਆਂ ਸਮੇਤ ਆਮ ਆਦਮੀ ਪਾਰਟੀ 'ਚ ਹੋਏ ਸ਼ਾਮਲ। ਉੱਥੇ ਹੀ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਸਰੋਪਾ ਪਾ ਪਾਰਟੀ 'ਚ ਕੀਤਾ ਸਵਾਗਤ।
ਸਾਥੀਆਂ ਸਮੇਤ ਸ਼ਾਮਲ ਹੋਏ ਹੋ ਆਮ ਆਦਮੀ ਪਾਰਟੀ ਦੀ, ਕਿਹੜੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਸ਼ਾਮਲ ਹੋਏ?
ਅਸੀਂ ਸਾਰਾ ਕੁਝ ਦੇਖਦਿਆਂ ਹੋਇਆਂ, ਸਾਰੇ ਪਾਰਟੀਆਂ ਨੂੰ ਦੇਖਦਿਆਂ ਹੋਇਆਂ ਆਮ ਪਾਰਟੀ ਇਹ ਅਸੀਂ ਯੂਜ਼ ਕੀਤੀ ਹੈ ਬਈ ਸਾਡੇ ਨਾਲ ਸਾਡੇ ਐਮਐਲਏ ਸਾਹਿਬ, ਅ, ਸਾਡੇ ਸੁਦਰਸ਼ਨ ਪੱਪੂ ਜੀ ਖੜੇ ਨੇ। ਸਾਡੇ ਮੁੱਦੇ ਨੇ ਜਿਹੜੇ ਉਹ ਕਈ ਸਾਲ ਤੋਂ ਮੁੱਦੇ ਖੜੇ ਸੀਗੇ, ਇਹਨਾਂ ਨੇ ਸਾਨੂੰ ਜ਼ਮੀਨ ਲੈ ਕੇ ਦਿੱਤੀ ਤੇ ਧਰਮਸ਼ਾਲਾ ਨਾਲ ਸਾਡਾ ਵਾਅਦਾ ਕੀਤਾ। ਅੱਜ ਵੀ ਇਸ ਤੋਂ ਬਾਅਦ ਅਸੀਂ ਕੱਲੇ ਕੱਲੇ ਜਿੰਨੇ ਵੀ ਸਾਡੇ ਪਰਿਵਾਰਕ ਹੈ, ਸਾਰੇ ਇਹਨਾਂ ਨਾਲ ਖੜੇ ਹਾਂ ਅਸੀਂ।
ਅੱਜ ਕਿੰਨੇ ਸਾਥੀਆਂ ਦੇ ਨਾਲ ਸ਼ਾਮਲ ਹੋਏ?
ਸਾਡੇ ਕਰੀਬਨ ਪੰਜਾਹ ਬੰਦੇ ਸਾਡੇ ਨਾਲ ਆਏ ਨੇ। ਬਾਕੀ ਸਾਡਾ ਐਮਐਲਏ ਸਾਹਿਬ ਨਾਲ ਅਸੀਂ ਪ- ਬੁਲਾਵਾਂਗੇ ਪਿੰਡ ਤੇ ਸਾਰਾ ਨਗਰ ਇਹਨਾਂ ਦੇ ਨਾਲ ਇਕੱਠਾ ਹੋਊ।
ਮੱਲਾ ਸਾਹਿਬ, ਅੱਜ ਰੋਸ਼ੀ ਜੋ ਕਿ ਕਾਂਗਰਸ ਪਾਰਟੀ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਹੋਏ ਸੀ, ਰੀੜ੍ਹ ਦੀ ਹੱਡੀ ਕਿਹਾ ਜਾਂਦਾ ਸੀ ਵਾਰਡ ਨੰਬਰ ਇੱਕ ਦੇ ਵਿੱਚ ਇਹਨਾਂ ਨੂੰ ਕਾਂਗਰਸ ਦੀ, ਆਪਣੇ ਸਾਥੀਆਂ ਸਮੇਤ ਸ਼ਾਮਲ ਹੋਏ ਨੇ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਦੀ ਗੱਲ ਆ ਕਿ ਵਾਰਡ ਨੰਬਰ ਇੱਕ ਤੋਂ ਸਾਡੇ ਵੀਰ ਰੋਸ਼ੀ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਸ਼ਾਮਲ ਹੋਏ ਨੇ, ਅਸੀਂ ਇਹਨਾਂ ਦਾ ਖੁੱਲ੍ਹਦਿਲੀ ਦੇ ਨਾਲ ਸਵਾਗਤ ਕਰਦੇ ਹਾਂ ਪਾਰਟੀ ਦੇ ਵਿੱਚ। ਔਰ ਕਿਉਂਕਿ ਸਾਡਾ ਪਹਿਲੇ ਦਿਨ ਤੋਂ ਹੀ ਮਿਸ਼ਨ ਹੈ ਕਿ ਹਰੇਕ ਵਰਗ ਦਾ, ਹਰੇਕ ਇਲਾਕੇ ਦਾ ਅਸੀਂ ਖਾਸ ਖਿਆਲ ਰੱਖਣਾ, ਤੇ ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਮ ਆਦਮੀ ਪਾਰਟੀ 'ਚ ਇਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਏਗਾ।